ਡਰੀਮ ਮਸ਼ੀਨ ਸ਼ੋਰੂਮ ਦਾ ਉਦਘਾਟਨ ਸਰਕੂਲਰ ਰੋਡ ਸਾਹਮਣੇ ਦੁੱਖ ਨਿਵਾਰਨ ਹਸਪਤਾਲ ਵਿਖੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਕੀਤਾ। ਉਹਨਾਂ ਆਖਿਆ ਕਿ ਇਸ ਸ਼ੋਰੂਮ ਵਿੱਚ ਹਰ ਤਰ੍ਹਾਂ ਦੀ ਬਾਈਕ ਮਿਲੇਗੀ। ਉਹਨਾਂ ਕਿਹਾ ਕਿ ਇੰਟਰਨੈਸ਼ਨਲ ਲੈਵਲ ਦੀਆਂ ਵੀ ਬਾਈਕ ਇੱਥੇ ਉਪਲਬਧ ਹਨ। ਉਹਨਾਂ ਦੱਸਿਆ ਕਿ ਇਹ ਸ਼ੋਰੂਮ ਖੁੱਲ੍ਹਣ ਨਾਲ ਅੰਮ੍ਰਿਤਸਰ ਨਿਵਾਸੀਆਂ ਦੀ ਜ਼ਰੂਰਤ ਪੂਰੀ ਹੋਈ ਹੈ। ਇਸ ਮੌਕੇ ਹੋਰਾਂ ਨੇ ਸ਼ੋਰੂਮ ਦੇ ਮਾਲਕ ਰਵੀ ਨੂੰ ਵਧਾਈ ਵੀ ਦਿੱਤੀ। ਇਸ ਮੌਕੇ ਭਾਜਪਾ ਆਗੂ ਤਰਨਜੀਤ ਸਿੰਘ ਸੰਧੂ, ਕੌਂਸਲਰ ਵਿਕਾਸ ਸੋਨੀ, ਰਾਘਵ ਸੋਨੀ, ਰਿੰਕੂ ਸ਼ਰਮਾ, ਜਤਿਨ ਕੁਮਾਰ ਸਮੇਤ ਲੋਕ ਮੌਜੂਦ ਸਨ।
ਅੱਜ ਡਰੀਮ ਮਸ਼ੀਨ ਅੰਮ੍ਰਿਤਸਰ ਵੱਲੋਂ ਬਾਈਕ ਸ਼ੋਰੂਮ ਦਾ ਜਿਹੜਾ ਹੈ, ਉਹ ਉਦਘਾਟਨ ਕੀਤਾ ਗਿਆ। ਸਭ ਤੋਂ ਪਹਿਲਾਂ ਮੈਂ ਰਵੀ ਰਵੀ ਜੀ ਨੂੰ ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਦਿਲੀ ਮੁਬਾਰਕਬਾਦ ਦਿੰਦਾ। ਅੱਜ ਮਨ ਨੂੰ ਇਸ ਗੱਲ ਦੀ ਵੀ ਖੁਸ਼ੀ ਹੋਈ ਹੈ ਕਿ ਅੰਮ੍ਰਿਤਸਰ 'ਚ ਮੈਂ ਸਮਝਦਾ ਜਿੰਨੇ ਬ੍ਰੈਂਡ ਨੇ ਬਾਈਕ ਦੇ, ਸਾਰੇ ਇੰਟਰਨੈਸ਼ਨਲ ਲੈਵਲ ਦੇ ਸਾਰੇ ਇੱਥੇ ਤੁਸੀਂ ਵੇਖ ਰਹੇ ਹੋ। ਸੋ ਮੈਂ ਸਮਝਦਾ ਇਸ ਚੀਜ਼ ਦੀ ਜ਼ਰੂਰਤ ਆ ਸ਼ਹਿਰ ਨੂੰ, ਜ਼ਰੂਰਤ ਸੀ ਉਹ ਜਿਹੜੀ ਅੱਜ ਪੂਰੀ ਹੋਈ ਆ, ਕਿਉਂਕਿ ਯੂਥ ਦਾ ਜਿਹੜਾ ਟ੍ਰੈਂਡ ਹੈ, ਯੂਥ ਜਿਹੜਾ ਸਾਡਾ, ਤੁਸੀਂ ਵੇਖੋ ਬਾਈਕ 'ਤੇ ਘੁੰਮਦੇ ਨੇ। ਸੋ ਉਹਨਾਂ ਨੂੰ ਇਸ ਗੱਲ ਦਾ ਸ਼ੌਂਕ ਵੀ ਆ ਕਿ ਸਾਡੇ ਕੋਲ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਬਾਈਕ ਜਿਹੜੀਆਂ ਨੇ ਉਹ ਹੋਣ, ਤਾਂ ਕਿ ਅਸੀਂ ਘੁੰਮੀਏ ਫਿਰੀਏ। ਸੋ ਅੱਜ ਰਵੀ ਜੀ ਨੇ ਤੇ ਇਹਨਾਂ ਦੇ ਸਾਰੇ ਪਰਿਵਾਰ ਨੇ ਸ਼ਹਿਰ ਨੂੰ ਇੱਕ ਬਹੁਤ ਚੰਗਾ ਗਿਫਟ ਦਿੱਤਾ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਪ੍ਰਮਾਤਮਾ ਕਰੇ ਪਰਿਵਾਰ ਹੋਰ ਵੀ ਤਰੱਕੀ ਕਰੇ।
ਬੜੀ ਖੁਸ਼ੀ ਹੋਈ ਕਿ ਅੰਮ੍ਰਿਤਸਰ ਵੀ ਇਹਦਾ ਸ਼ੋਰੂਮ ਇੰਨਾ ਸੋਹਣਾ ਬਣ ਗਿਆ ਹੈ। B M W, ਮੈਂ ਜਰਮਨੀ ਵੀ ਪੋਸਟਡ ਹਾਂ, ਉਹ ਵੀ ਇੱਕ ਬੜੀ ਪਾਵਰਫੁਲ ਕੰਪਨੀ ਹੈ। ਇਹਨਾਂ ਸਾਰਿਆਂ ਦੀ ਪ੍ਰੈਜ਼ੈਂਸ ਦੀ ਇੰਪੋਰਟੈਂਸ ਇਹੋ ਹੀ ਹੈ ਕਿ ਸਾਡੇ ਜਿਹੜੇ ਪ੍ਰੋਡਕਟਸ ਨੇ, ਅਸੀਂ ਇਹਨਾਂ ਕੋਲ ਸਿੱਖ ਕੇ ਉਨੇ ਹੀ ਸਟਰੋਂਗ ਔਰ ਉਨੇ ਹੀ ਪਾਵਰਫੁਲ ਪ੍ਰੋਡਕਟਸ ਬਣਾਈਏ। ਇਹ ਕਈ ਵਾਰੀ ਸਾਡੇ ਪ੍ਰਧਾਨ ਮੰਤਰੀ ਜੀ ਨੇ ਇਹ ਵੀ ਕਿਹਾ ਹੈਗਾ ਕਿ ਜਿਹੜੀ ਸਾਡੀ ਸਵਦੇਸ਼ੀ ਜਾਗਰਣ ਮੂਵਮੈਂਟ ਹੈ, ਉਹ ਆਈਸੋਲੇਸ਼ਨ ਆਈਸੋਲੇਸ਼ਨਿਜ਼ਮ ਨਹੀਂ, ਉਹਦੇ 'ਚ ਇਹ ਹੈ ਕਿ ਅਸੀਂ ਇੰਨੇ ਵਧੀਆ ਪ੍ਰੋਡਕਟਸ ਬਣਾਈਏ ਕਿ ਉਹ ਵਰਲਡ ਵਾਈਡ ਕੰਪੀਟ ਕਰ ਸਕਣ। ਤੇ ਤੇ B M W ਨੂੰ ਇੱਥੇ ਦੇਖ ਕੇ ਉਹੀ ਖੁਸ਼ੀ ਹੋਈ।